ਜਿਤਨੇ ਭਗਤ ਜਨ ਬ੍ਰਹਮ ਗਿਆਨੀ ਹਨ, ਉਹਨਾਂ ਨੇ ਜਿਹੜੀਆਂ ਜੂਨਾਂ ਸਨ ਇਹਨਾਂ ਨੂੰ ਰੈਣ ਆਖਿਆ। ਜਿੰਨੀਆਂ ਜੂਨਾਂ ਵਿੱਚੋਂ ਦੀ ਬੰਦਾ ਲੰਘ ਕੇ ਆਇਆ, ਇਹਨੂੰ ਰਾਤ ਆਖਿਆ। ਤੇ ਜਦੋਂ ਮਨੁੱਖ ਮਨੁੱਖਾ ਜਨਮ ਵਿੱਚ ਬੰਦੇ ਦੇ ਰੂਪ ਵਿੱਚ ਆ ਗਿਆ ਇਸ ਧਰਤੀ ਤੇ, ਇਹਨੂੰ ਸਵੇਰ ਆਖਿਆ, ਦਿਨ ਆਖਿਆ। ਤਾਂ ਬਾਣੀ ਆਖਦੀ, ਰੈਣ ਗਈ ਮਤ ਦਿਨ ਭੀ ਜਾਏ। ਤੇਰੀ ਰਾਤ ਤੇ ਗਈ ਗਈ ਸੀ, ਉਦੋਂ ਤੇ ਸਾਨੂੰ ਪਤਾ ਨਹੀਂ ਸੀ, ਸੋਝੀ ਨਹੀਂ ਸੀ ਅਸੀਂ ਕਿੱਥੇ ਸਾਡੀ ਰੂਹ ਘੁੰਮ ਰਹੀ ਹੈ, ਉਹ ਤੇ ਗਈ ਹੈ। ਕਹਿੰਦੇ ਦਿਨ ਵੀ ਨਾ ਗਵਾ ਲਈ, ਰਾਤ ਤੋਂ ਗਵਾ ਹੀ ਲਈ ਹੈ, ਦਿਨ ਨਾ ਗਵਾਚ ਜੇ। ਹੁਣ ਇਹ ਦਿਨ ਚੜ੍ਹਿਆ ਹੋਇਆ ਹੈ, ਇਹ ਮਨੁੱਖਾ ਜਨਮ ਚਿੱਟੇ ਦਿਨ ਵਾਂਗ ਹੈ, ਸਾਰਾ ਕੁਝ ਸਾਹਮਣੇ ਪਤਾ ਲੱਗਦਾ, ਚੋਰ ਨੂੰ ਵੀ ਪਤਾ ਲੱਗਦਾ ਤਾਂ ਚੋਰੀ ਕਰਕੇ ਭੱਜਦਾ ਹੈ ਉਹ। ਜੇ ਪਤਾ ਨਾ ਹੋਵੇ ਤੇ ਚੋਰੀ ਲਾ ਕੇ ਉੱਤੇ ਚੌਂਕੜੀ ਮਾਰ ਕੇ ਬਹਿ ਜੇ, ਮੈਂ ਰਾਤੀ ਤਾਲਾ ਤੋੜਿਆ ਸੀ, ਸਵੇਰੇ ਚੋਰ ਉੱਥੇ ਹੀ ਬੈਠਾ ਹੋਵੇ। ਪਰ ਉਹਨੂੰ ਵੀ ਪਤਾ ਹੈ ਕਿ ਕੰਮ ਇਹ ਚੰਗਾ ਨਹੀਂ, ਇਸ ਕਰਕੇ ਇਹ ਸਵੇਰ ਹੈ। ਸਾਰਿਆਂ ਨੂੰ ਪਤਾ ਹੈ ਇਹ ਕੰਮ ਚੰਗੇ ਨੇ ਆ ਮਾੜੇ ਨੇ, ਇਹ ਸੱਚ ਹੈ ਝੂਠ ਹੈ, ਆਹ ਉੱਚਾ ਹੈ ਤੇ ਨੀਵਾਂ, ਨਹੀਂ ਤੇ ਟੋਏ 'ਚ ਸਾਰੇ ਡਿੱਗ ਪੈਣ। ਗੁਰਮੁਖ ਪਿਆਰਿਓ, ਐਸਾ ਕਦੀ ਵੀ ਨਹੀਂ ਹੁੰਦਾ। ਸਤਿਗੁਰੂ ਮਹਾਰਾਜ ਆਖਦੇ ਰੈਣ ਵਿਹਾਣੀ, ਰੈਣ ਤੇ ਗਈ ਸੀ, ਇਹਨੇ ਆਪਣੇ ਮਨੁੱਖਾ ਜਨਮ ਚਿੱਟੇ ਦਿਨ ਵਰਗੇ ਸਮੇਂ ਨੂੰ ਵੀ ਰਾਤ ਹੀ ਬਣਾ ਲਿਆ। ਇਹਨੇ ਉਵੇਂ ਹੀ ਲੰਘਾ ਲਈ ਜਿਵੇਂ ਪਿਛਲੀਆਂ ਰਾਤਾਂ ਜੂਨਾਂ ਵਿੱਚ ਜੋ ਜ਼ਿੰਦਗੀ ਲੰਘੀ ਉਹ ਕਾਲੀ ਰਾਤ ਵਰਗੀ ਸੀ। ਇਹ ਜ਼ਿੰਦਗੀ ਵੀ ਅਸੀਂ ਕਾਲੀ ਰਾਤ ਬਣਾ ਲਈ। ਉੱਥੇ ਤੇ ਅਸੀਂ ਪਛਤਾਏ ਨਹੀਂ ਕਿਉਂਕਿ ਸਾਨੂੰ ਗਿਆਨ ਨਹੀਂ ਸੀ, ਇੱਥੇ ਸਾਨੂੰ ਪਛਤਾਉਣਾ ਪੈਣਾ। ਕਦੋਂ ਪਛਤਾਉਣਾ? ਉੱਠ ਚੱਲੀ। ਜਦੋਂ ਇਹ ਆਤਮਾ ਸਾਡੇ ਸਰੀਰ ਚੋਂ ਉੱਠ ਕੇ ਚੱਲੀ ਨਾ, ਤੇ ਜਿਹੜਾ ਪ੍ਰਾਹੁਣੇ ਨਾਲ ਬਹੁਤਾ ਪ੍ਰੇਮ ਹੋਵੇ ਤੇ ਉਹਨੂੰ ਉੱਠਣ ਲੱਗਿਆ ਕਹਿੰਦੇ ਫਿਰ ਤੂੰ ਚਲੇ ਜਾਣਾ, ਫਿਰ ਤੂੰ ਚਲੇ ਜਾਏਗਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜਦੋਂ ਕਿਸੇ ਦੇ ਘਰ ਜਾਂਦੇ, ਸਤਿਗੁਰੂ ਮਹਾਰਾਜ ਬੜੇ ਖੁਸ਼ ਹੁੰਦੇ। ਜਦੋਂ ਸਤਿਗੁਰੂ ਮਹਾਰਾਜ ਜਾਣ ਲੱਗਦੇ, ਅਗਲਾ ਚਰਨ ਫੜ ਲੈਂਦਾ, ਸਤਿਗੁਰੂ ਮਹਾਰਾਜ ਤੁਸੀਂ ਚਲੇ ਜਾਓਗੇ? ਪਾਤਸ਼ਾਹ ਫੇਰ ਕਦੋਂ ਤੁਹਾਡੇ ਦਰਸ਼ਨ ਹੋਣਗੇ? ਬੜਾ ਆਨੰਦ ਬਣਿਆ ਸੀ, ਬੜੀ ਕਿਰਪਾ ਕੀਤੀ ਭਾਈ ਜਗਤੇ ਸੇਠ ਵਰਗੇ, ਚਾਚੇ ਫੱਗੂ ਵਰਗੇ। ਮੁਖ ਪਿਆਰਿਓ, ਉਦੋਂ ਮਨ ਨਿਰਾਸ਼ ਹੁੰਦਾ। ਇਸੇ ਤਰ੍ਹਾਂ ਸਾਡੀ ਆਤਮਾ ਹੈ, ਇਹਦੀ ਸਾਨੂੰ ਕਦਰ ਨਹੀਂ ਵਿੱਚ ਪਈ ਦੀ। ਜਦੋਂ ਉਹ ਜਮ ਆਦਿਕ ਇਹਨੂੰ ਪਕੜ ਕੇ ਲਿਜਾਣ ਲੱਗਦੇ ਨੇ, ਫਿਰ ਬੰਦਾ ਕਹਿੰਦਾ ਓਹੋ ਇਹ ਚੱਲੀ ਹੈ। ਇਸ ਆਤਮਾ ਦੀ ਗੱਲ ਇੱਥੇ ਪਈ ਸੀ, ਜਿਉਂ ਕਸਤੂਰੀ ਮਿਰਗ ਨਾ ਜਾਣੇ, ਜਿਵੇਂ ਮਿਰਗ ਜਿਹੜਾ ਉਹ ਕਸਤੂਰੀ ਨਹੀਂ ਜਾਣਦਾ, ਕਹਿੰਦੇ ਫਿਰ ਇਹ ਬੰਦਾ ਪਛਤਾਉਂਦਾ ਹੈ। ਰੈਣ ਵਿਹਾਣੀ ਪਛਤਾਣੀ, ਉੱਠ ਚੱਲੀ ਗਈ ਨਿਰਾਸ਼। ਫਿਰ ਕੋਈ ਪੰਡਤ ਰੋਕ ਲਵੇਗਾ ਉਹਨੂੰ, ਕਿ ਕੋਈ ਬ੍ਰਾਹਮਣ ਰੋਕੇਗਾ, ਲਿਆਓ ਖਾਂ।
35-40 ਬੰਦੇ ਫੜ ਕੇ ਆਲੇ ਦੁਆਲੇ ਬਿਠਾ ਲਓ, ਉਹਨੂੰ ਕਹਿ ਵੀ ਰੋਕ ਹੁਣ ਚੱਲੀਓ। ਉਹ ਕਹਿੰਦਾ ਹੁਣ ਇਹਨੂੰ ਕੌਣ ਕਹਿ ਸਕਦਾ ਜਾਣ ਨੂੰ, ਜੇ ਤੁਸੀਂ ਕਰ ਹੀ ਕੁਝ ਨਹੀਂ ਸਕਦੇ ਤੇ ਲੱਖਾਂ ਲੋਕ ਆਪਣੇ ਮਗਰ ਲਾਏ ਹੋਏ ਵਿਚਾਰੇ। ਸਤਿਗੁਰੂ ਮਹਾਰਾਜ ਕਹਿੰਦੇ ਉਹ ਆਤਮਾ ਜਿਹੜੀ ਹੈ ਨਿਰਾਸ਼ ਹੋ ਕੇ ਇਸ ਜਗਤ ਤੋਂ ਫਿਰ ਚਲੇ ਜਾਂਦੀ ਹੈ ਕਿ ਵਾਰੀ ਮਿਲੀ ਸੀ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਵਾਰੀ ਜਿਹੜੀ ਐਵੇਂ ਹੀ ਨਿਕਲ ਗਈ ਮੇਰੀ।